ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸੁਸ਼ੋਭਿਤ ਮਾਈ ਭਾਈ ਵੀਰ ਬਜ਼ੁਰਗ ਸੰਤ ਮਹਾਤਮਾ ਗੁਣੀ ਗਿਆਨੀ ਰਾਗੀ ਢਾਡੀ ਸਰਬੱਤਰ ਸੰਗਤਾਂ ਆਪਣੇ ਮੁਖ ਨੂੰ ਕਰੋ ਪਵਿੱਤਰ, ਸਤਿਗੁਰੂ ਨੂੰ ਨਮਾਓ ਸੀਸ। ਆਖੋ ਜੀ ਸਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ ਹਉ ਬਲਿਹਾਰੀ ਸਤਿਗੁਰ ਚਰਨਾਂ। ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁਹੰਦਾ। ਜਿੱਥੇ ਸਤਿਗੁਰੂ ਸਾਡਾ ਜਾ ਕੇ ਬਹਿ ਜਾਣ, ਉਹਨਾਂ ਦੀਆਂ ਗੁਰਸਿੱਖ ਸੰਗਤਾਂ ਬਹਿ ਜਾਣ, ਉਹ ਸਥਾਨ ਭਾਗਾਂ ਵਾਲਾ ਬਣ ਜਾਂਦਾ। ਬਹੁਤ ਹੀ ਮਹਾਨ ਕਿਰਪਾ ਮਹਾਰਾਜ ਦੀ ਭਾਈ ਰਾਗੀ ਗੁਰਜੰਟ ਸਿੰਘ ਤੇ ਉਹਨਾਂ ਦੇ ਪਰਿਵਾਰ ਤੇ ਬੜੀ ਕਿਰਪਾ। ਜਿਹੜੇ ਪਰਿਵਾਰ ਦੇ ਵਿੱਚ, ਜਿਹੜੇ ਬਾਗ ਦੇ ਵਿੱਚ ਇੰਨਾ ਸੋਹਣਾ ਫੁੱਲ ਖਿੜਿਆ, ਉਹ ਬਾਗ ਹੀ ਭਾਗਾਂ ਵਾਲਾ। ਜਿਹੜੇ ਬਾਗ ਵਿੱਚ ਇੰਨਾ ਸੋਹਣਾ ਫੁੱਲ ਖਿੜਿਆ, ਉਹ ਭਾਗਾਂ ਵਾਲਾ ਪਿੰਡ ਹੈ। ਵੈਸੇ ਤਾਂ ਰੋੜੀ ਪਿੰਡ ਬਹੁਤ ਹੀ ਭਾਗਾਂ ਵਾਲਾ ਹੈ। ਇੱਥੇ ਮਹਾਨ ਕਿਰਪਾ ਸਤਿਗੁਰੂ ਦੀ, ਕੋਈ ਨਾ ਕੋਈ ਮੱਲ, ਕੋਈ ਪ੍ਰਚਾਰਕ, ਗੁਣੀ ਗਿਆਨੀ ਇੱਥੇ ਪੈਦਾ ਹੁੰਦਾ ਹੀ ਰਹਿੰਦਾ। ਇਹ ਸਤਿਗੁਰੂ ਦੀ ਮਹਾਨ ਕਿਰਪਾ ਇਸ ਨਗਰ ਉੱਤੇ ਪਹਿਲਾਂ ਤੋਂ ਲੈ ਕੇ। ਤੇ ਸਤਿਗੁਰੂ ਦੇ ਪਿਆਰਿਓ, ਇੱਥੋਂ ਦੇ ਗ੍ਰੰਥੀ, ਇੱਥੋਂ ਦੇ ਰਾਗੀ ਢਾਡੀ ਬੜੀ ਦੂਰ ਦੂਰ ਤੱਕ ਮਸ਼ਹੂਰ ਨੇ। ਗਿਆਨੀ ਨਾਇਬ ਸਿੰਘ ਜੀ ਸਾਰੇ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਕਿੰਨਾ ਸੋਹਣਾ ਪ੍ਰਚਾਰ, ਕਿੰਨੀ ਸੋਹਣੀ ਕਥਾ ਕਰਦੇ ਆ, ਕਥਾ ਕਰਨ ਸਿਖਾਉਂਦੇ ਆ, ਪਾਠ ਕਰਨ ਸਿਖਾਉਂਦੇ ਆ। ਉੱਥੇ ਰਾਗੀ ਗੁਰਜੰਟ ਸਿੰਘ ਜੀ ਕਿੰਨੀ ਕਿੰਨੀ ਦੂਰ ਜਾ ਕੇ ਕੀਰਤਨ ਕਰਦੇ ਆ ਮਹਾਂਪੁਰਖਾਂ ਦੇ ਸਥਾਨ ਤੇ, ਸੰਤ ਬਾਬਾ ਮੋਹਨ ਸਿੰਘ ਦੇ ਸਥਾਨ ਤੇ ਕਿੰਨਾ ਚਿਰ ਇਹਨਾਂ ਨੇ ਹਾਜ਼ਰੀਆਂ ਭਰੀਆਂ। ਸਮਝ ਲਓ ਵੀ ਉੱਥੋਂ ਸ਼ੁਰੂ ਕਰ ਦਿੱਤਾ ਉਹਨਾਂ ਨੇ ਪ੍ਰਚਾਰ ਤੇ ਅੱਜ ਸਾਰੀਆਂ ਸੰਗਤਾਂ ਵਿੱਚ ਦੂਰ ਦੂਰ ਤਾਈਂ ਪ੍ਰਚਾਰ ਕਰਦੇ ਆ। ਤੇ ਗੁਰੂ ਕੇ ਪਿਆਰੇ, ਉੱਥੇ ਜਿੰਨੇ ਮਹਾਂਪੁਰਖ ਗੁਣੀ ਗਿਆਨੀ ਰਾਗੀ ਢਾਡੀ ਆਏ ਨੇ, ਉਹ ਸਭ ਨੂੰ ਦੱਸ ਹੀ ਦਿੱਤਾ ਹੈ ਤੇ ਬਾਰ-ਬਾਰ ਦੱਸਣ ਦੀ ਲੋੜ ਵੀ ਨਹੀਂ। ਜੇ ਦੱਸੀਏ ਤੇ ਸਾਰਿਆਂ ਦੇ ਆਪਾਂ ਨਾਮ ਵੀ ਨਹੀਂ ਲੈ ਸਕਦੇ, ਫਿਰ ਵੀ ਰਹਿ ਜਾਣਗੇ। ਪਰ ਸਾਡੇ ਪਰਮ ਪਿਆਰੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸੰਤ ਬਾਬਾ ਗੁਰਮੀਤ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡੀ ਗੁਰਮਤਿ ਦੇ ਪ੍ਰਚਾਰ ਦੀ ਜ਼ਿੰਮੇਵਾਰੀ ਲਈ ਹੈ ਤੇ ਉਹ ਥਾਂ ਥਾਂ ਤੇ ਜਾ ਕੇ ਪ੍ਰਚਾਰ ਕਰ ਰਹੇ ਨੇ ਤੇ ਬੜੀ ਕਿਰਪਾ ਸਤਿਗੁਰੂ ਦੀ। ਮੈਂ ਇੱਥੇ ਸਮਾਪਤੀ ਕਰਾਂ ਕਿਉਂਕਿ ਟਾਈਮ ਹੈ ਨਹੀਂ, ਟਾਈਮ ਦੇ ਨਾਲ ਹੀ ਵਿਚਾਰਾਂ ਦਾ ਕੰਮ ਹੁੰਦਾ। ਸਾਰੀਆਂ ਸੰਗਤਾਂ ਦਾ, ਜਿੰਨੇ ਵੀ ਇੱਥੇ ਪਹੁੰਚੇ ਆ, ਸਾਰੀਆਂ ਸੰਗਤਾਂ ਦਾ, ਬੱਚੇ ਬੱਚੇ ਦਾ ਬਹੁਤ ਬਹੁਤ ਧੰਨਵਾਦ ਰਾਗੀ ਗੁਰਜੰਟ ਸਿੰਘ ਜੀ ਦਾ, ਜਿਨ੍ਹਾਂ ਨੇ ਸਤਿਗੁਰੂ ਦੀ ਬਾਣੀ ਦੇ ਨਾਲ ਪਿਆਰ ਕੀਤਾ ਤੇ ਸਤਿਗੁਰੂ ਦਾ ਪ੍ਰਕਾਸ਼ ਕਰਵਾ ਕੇ।